ਲਓ ਜੀ, ਹੁਣ ਬਣੂਗਾ ਨਨਕਾਣਾ ਸਾਹਿਬ ਤੱਕ ਕੋਰੀਡੋਰ, ਜਿੱਦਾਂ ਕਰਤਾਰਪੁਰ ਸਾਹਿਬ ਤੱਕ ਬਣਿਆ ਹੋਇਆ, ਉੱਦਾਂ ਬਣੂਗਾ। ਮੈਂ ਨਹੀਂ ਕਹਿੰਦਾ, ਇਹ ਰਾਘਵ ਚੱਢਾ ਜੀ ਨੇ ਮੰਗ ਰੱਖੀ ਹੈ ਸੰਸਦ ਦੇ ਵਿੱਚ। ਅੱਜ ਦੀ ਖਬਰ ਆਈ ਹੋਈ ਹੈ। ਜਦੋਂ ਮੈਂ ਖਬਰ ਦੇਖੀ ਤੇ ਮੇਰਾ ਥੋੜ੍ਹਾ ਜਿਹਾ ਮਨ ਹੋਰ ਤਰ੍ਹਾਂ ਦਾ ਹੋਇਆ ਵੀ ਪਹਿਲਾਂ ਪਿਛਲੀ ਚੀਜ਼ ਆਪਾਂ ਸੁਧਾਰ ਲਈਏ, ਫਿਰ ਅੱਗੇ ਵਧੀਏ। ਉਹ ਦੱਸਦਾ, ਪਹਿਲਾਂ ਤੁਹਾਨੂੰ ਖਬਰ ਦਿਖਾਉਂਦਾ ਮੈਂ। ਚੱਲਦੇ ਹਾਂ ਅੱਜ ਦੀ ਲਾਈਵ ਵੀਡੀਓ ਵਿੱਚ, ਆਪਾਂ ਜਿਹੜਾ ਕੋਰੀਡੋਰ ਬਣਿਆ ਉਹਦੀ ਗੱਲਬਾਤ ਕਰਾਂਗੇ। ਤੇ ਤੁਸੀਂ ਮੋਟਰ ਦੇਖੋ, ਕਿੰਨਾ ਸ਼ਾਨਦਾਰ ਵਿਊ ਆਪਣੀ ਦਾ। ਗੱਲਬਾਤ ਕਰਾਂ, ਮੇਰੀ ਕੱਲ੍ਹ ਜਿਹੜੀ ਘੀਆ ਦਿਖਾਈ ਤੇ ਇੱਥੇ ਆ ਮੈਂ, ਅੱਜ ਕੋਈ ਚੋਰੀ ਕਰ ਲੈ ਗਿਆ ਇੱਥੇ ਤੇ। ਅੱਜ ਨਹੀਂ ਪਤਾ ਕੱਲ੍ਹ ਲੈ ਗਿਆ, ਇਹ ਰੱਬ ਜਾਣਦਾ ਹੁਣ ਕਦ ਲੈ ਗਿਆ। ਚਲੋ ਕੋਈ ਨਹੀਂ ਬਾਈ, ਵਿੱਚ ਕਮੈਂਟ ਆ ਰਹੇ ਤੇ ਕਹਿੰਦੇ ਰਿਪੋਰਟ ਲਿਖਾ ਦਿਓ। ਰਿਪੋਰਟ ਕਿਹੜੀ ਗੋਭੀ ਇਹਦੇ ਪਰ ਰਿਪੋਰਟ ਲਿਖਾਉਣੀ ਹੈ। ਇਹਨੂੰ ਘਰਦਿਆਂ ਨੇ ਵੀਡੀਓ ਦੇਖ ਲੈਣੀ, ਚਲੋ ਕੋਈ ਗੱਲ ਨਹੀਂ, ਕਿਸੇ ਦੇ ਤਾਂ ਮੂੰਹ 'ਚ ਪਈ। ਹਾਂ, ਕੋਈ ਗੱਲ ਨਹੀਂ। ਗੱਲਬਾਤ ਪਹਿਲਾਂ ਹੁਣ ਤੁਹਾਨੂੰ ਮੈਂ ਉਹ ਖਬਰ ਦਿਖਾਈਏ ਵੀ ਰਾਘਵ ਚੱਢਾ ਜੀ ਨੇ ਕਰੀ ਹੈ। ਦੇਖਦੇ ਰਹੋ ਵੀਡੀਓ। ਮੈਂ ਗੱਲ ਇਦਾਂ ਦੀ ਕਰਨੀ ਅੱਜ ਜਿਹੜੀਆਂ ਵਾਜਬ ਹੋਣਗੀਆਂ, ਵੀ ਉਹਦੇ ਬਾਰੇ ਕੁਝ ਸੋਚਿਆ ਜਾਵੇ। ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ ਵੀ ਤੁਹਾਡੇ ਕਿਆ ਭਾਵ ਹੈ। ਨਹੀਂ, ਉਹ ਤੰਨਾ ਲੰਘ ਗਿਆ।
ਤੰਨਾ ਲੰਘ ਗਿਆ।
ਅੱਛਾ, ਆਹ ਆਈ ਹੋਈ ਹੈ ਖਬਰ। ਇਹ ਢਾਕਾ ਜਦੋਂ ਹੋਇਆ ਕਿੱਧਰ, ਇੱਧਰ ਆਈ ਹੋਈ ਖਬਰ ਇਹ, ਆਹ ਤੇ ਇਹ ਪੇਜ ਪਰ ਆਹ ਆਈ ਹੋਈ ਆ। ਨਨਕਾਣਾ ਸਾਹਿਬ ਲਈ ਬਣੇ ਕੋਰੀਡੋਰ, ਸੰਸਦ 'ਚ ਰਾਘਵ ਚੱਢਾ ਜੀ ਦੀ ਮੰਗ, ਤਿੰਨ ਹੋਰ ਮੰਗਾਂ, ਉਹ ਆਪਾਂ ਕਰਦੇ ਵਿਸ਼ਲੇਸ਼ਣ ਇਹਦੇ ਪਰ ਗੱਲਾਂ ਬਾਤਾਂ। ਮੈਂ ਕਿਹਾ ਤੂੰ ਗਿਆ, ਮੈਂ ਤੰਨਾ ਬੈਠਾ ਕਿਤੇ।
ਆਉਣਾ ਉਹਨੇ ਬਾਈ।
ਕਿਆ ਕਰ, ਸਮਾਨ ਲੈਣ ਗਏ ਕੋਈ? ਅੱਛਾ। ਦੇਖੋ ਜੀ, ਪਹਿਲਾਂ ਤਾਂ ਜਿਹੜਾ ਕਿੱਥੇ ਬਣਿਆ ਹੁਣ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਬਣਿਆ ਹੋਇਆ, ਪਹਿਲਾਂ ਬਹੁਤ ਔਖਾ ਤਾਂ ਉਹ ਬਣਿਆ, ਠੀਕ ਹੈ ਜੀ। ਪਹਿਲਾਂ ਪਹਿਲਾਂ ਸੰਗਤਾਂ ਨੂੰ ਬਹੁਤ ਚਾਅ ਸੀ, ਸਾਲ ਡੇਢ ਸਾਲ ਸੰਗਤ ਪੂਰੀ ਗਈ ਹੈ। ਜਿਨ੍ਹਾਂ ਕੋਲ ਚਾਰ ਪੈਸੇ ਹੈਗੇ ਤਾਂ ਉਹ ਸੰਗਤਾਂ ਦਰਸ਼ਨ ਕਰਕੇ ਆ ਗਈਆਂ। ਤੇ ਉੱਥੇ ਜਾਣਾ, ਕਰਤਾਰਪੁਰ ਸਾਹਿਬ ਜਿਹੜਾ ਜਾਣਾ ਹੈ, ਕੋਰੀਡੋਰ 'ਚ ਜਾਣਾ, ਉਹ ਵੀ ਬਹੁਤ ਟਫ ਹੈ। ਥੋੜ੍ਹਾ ਨਹੀਂ, ਬਹੁਤ, ਕਿਸੇ ਕੰਟਰੀ ਦਾ ਵੀਜ਼ਾ ਲੈਣ ਦੇ ਬਰਾਬਰ ਹੈ, ਸਮਝ ਲਓ ਵੀ ਜੇ ਆਪਾਂ ਕਿਸੇ ਦੇਸ਼ ਦਾ ਵੀਜ਼ਾ ਅਪਲਾਈ ਕਰਦੇ ਹਾਂ, ਫਿਰ ਵੀਜ਼ਾ ਆਉਂਦਾ, ਫਿਰ ਜਾਂਦੇ, ਸਾਰਾ ਪ੍ਰੋਸੈਸ ਹੈ ਇਹ। ਇੱਕ ਤਾਂ ਜਿਹੜਾ ਆਨਲਾਈਨ ਫਾਰਮ ਭਰਿਆ ਜਾਂਦਾ, ਉਹਨੂੰ 40 ਤੋਂ 45, 30 ਤੋਂ 40 ਮਿੰਟ ਲੱਗ ਜਾਂਦੇ ਫਾਰਮ ਭਰਨ ਨੂੰ ਪੂਰਾ। ਬੰਦੇ ਭਰ ਤਾਂ ਲੈਂਦੇ, ਜਦੋਂ ਲਾਸਟ ਵਿੱਚ ਜਾ ਕੇ ਨਾ ਫੋਟੋ ਡਾਊਨਲੋਡ ਕਰਕੇ PDF file ਬਣਾ, ਉੱਥੇ ਥੋੜ੍ਹਾ ਜਿਹਾ ਅੜ ਜਾਂਦੇ ਆ। ਤੇ ਚਲੋ ਹੋ ਜਾਂਦਾ ਉਹ ਵੀ YouTube ਲੋਕਾਂ ਨੇ ਬਹੁਤ ਵੀਡੀਓ ਬਣਾ ਕੇ ਪਾਈ, ਉਸ ਨੂੰ ਫੋਲੋ ਕਰਕੇ ਲੋਕ, ਮੈਂ ਵੀ ਦੋ ਤੋਂ ਤਿੰਨ ਵੀਡੀਓ ਬਣਾਤੀਆਂ ਇਹਦੇ ਪਰ ਮੈਂ, ਵੀ ਤੁਸੀਂ ਕਿੱਦਾਂ ਸਾਰਾ ਕਰਤਾਰਪੁਰ ਸਾਹਿਬ ਵਾਲਾ ਫਾਰਮ ਭਰ ਸਕਦੇ ਹੋ। 40 ਤੋਂ 45 ਮਿੰਟ ਲੱਗ ਜਾਂਦੇ ਆ। ਪਹਿਲਾਂ ਇੱਕ ਕੈਟਾਗਰੀ, ਫਿਰ ਦੂਜੀ ਕੈਟਾਗਰੀ, ਫਿਰ ਤੀਜੀ, ਫਿਰ ਚੌਥੀ ਸਟੇਜ 'ਤੇ ਜਾ ਕੇ ਫਾਰਮ ਭਰਿਆ ਜਾਂਦਾ ਉਹ। ਉਹਦੇ ਵਿੱਚ ਮਾੜੀ ਜਿਹੀ ਵੀ ਗਲਤੀ ਹੋ ਜਾਵੇ, ਕੋਈ ਸਪੈਲਿੰਗ ਮਿਸਟੇਕ ਹੋਵੇ, ਕੋਈ ਡੇਟ ਆਫ ਬਰਥ ਗਲਤ ਪੈ ਜਾਵੇ, ਡਿਕਲਾਈਨ, ਤੁਹਾਡਾ ਵੀਜ਼ਾ ਰੱਦ।
ਨਾਟ ਕੰਫਰਮਡ, ਇੱਧਰ ਕੰਫਰਮਡ ਲਿਖ ਕੇ ਆ ਗਿਆ ਵੀ ਤੁਹਾਡਾ ਵੀਜ਼ਾ ਨਹੀਂ ਲੱਗਿਆ ਹੈਗਾ। ਇਹਨੂੰ ETA form ਕਹਿੰਦੇ। ETA ਮੀਨ ਵੀ ਇੱਕ ਵੀਜ਼ਾ ਲੱਗ ਜਾਂਦਾ ਵੀ ਤੁਸੀਂ ਉਸ ਦਿਨ ਜਾ ਸਕਦੇ ਆ ਵੀ ਜਿਹੜੇ ਦਿਨ ਉੱਥੇ ਦਾ ਭਰਿਆ ਹੋਇਆ। ਭਰਨਾ, ਪਹਿਲਾਂ ਫਾਰਮ ਭਰਨਾ, ਦੂਏ ਤੀਏ ਦਿਨ ਪੁਲਿਸ ਇਨਕੁਆਰੀ ਆਉਂਦੀ ਆ, ਥਾਣੇ ਜਾਣਾ ਪੈਂਦਾ, ਦੋ ਗਵਾਹ ਲੈ ਕੇ ਜਾਣੇ ਪੈਂਦੇ ਨਾਲ, ਉਹ ਦੱਸਦੇ ਹਾਂ ਭਾਈ ਇਹਨਾਂ ਬੰਦਾ ਆਧਾਰ ਕਾਰਡ ਦੇ ਨੰਬਰ ਨੰਬਰ ਚੜ੍ਹ ਕੇ ਫਿਰ ਅੱਗੇ ਜਾਣਾ। ਜਿੱਦਣ ਜਾਣਾ, ਜਾਣ ਤੋਂ 2 ਦਿਨ ਪਹਿਲਾਂ ਫਿਰ ਵੀਜ਼ਾ ਉਹ ਆਉਂਦਾ, ETA form ਆਉਂਦਾ, ਉਹ ਤੁਹਾਡਾ ਤੁਸੀਂ ਜਾਓਗੇ ਜਾਂ ਨਹੀਂ ਜਾਓਗੇ। ਇੰਨਾ ਟਫ ਹੈ। ਫਿਰ ਪਾਸਪੋਰਟ ਚਾਹੀਦਾ ਜ਼ਰੂਰੀ ਇਹਦੇ ਬਾਅਦ। ਫਿਰ ਉੱਥੇ ਮੇਰੇ ਖਿਆਲ ਕਰੋਨੇ ਦਾ ਨੈਗੇਟਿਵ ਰਿਪੋਰਟ ਲੈ ਕੇ ਜਾਣੀ ਪੈਂਦੀ ਆ। ਉੱਥੇ ਨਨਕਾਣਾ ਸਾਹਿਬ ਗੁਰਦੁਆਰੇ ਦੇ ਕੋਲੇ ਹਸਪਤਾਲ, ਥੋੜ੍ਹੇ ਡਿਸਪੈਂਸਰੀ ਮੋਹਰ ਜਿਹੀ ਨੈਗੇਟਿਵ ਮਾਰ ਕੇ ਦੇ ਦਿੰਦੇ। ਹੁਣ ਤਾਂ ਚਲੋ ਕਰੋਨਾ ਹੈ ਨਹੀਂ, ਫਿਰ ਵੀ ਚਲੋ ਸਰਕਾਰਾਂ ਦਾ ਵੀ ਇਹ ਪ੍ਰੋਟੋਕਾਲ ਹੈ, ਇਹ ਜਿੱਦਾਂ ਜਿੱਦਾਂ ਉਹਨਾਂ ਫੋਲੋ ਕੀਤਾ, ਜਿੱਦਾਂ ਜਿੱਦਾਂ ਰੂਲ ਬਣੇ ਹੋਏ ਆ, ਸਾਰਾ ਕਰਿਆ ਹੋਇਆ ਚੀਜ਼ਾਂ ਦਾ। ਮੈਂ ਤਾਂ ਇਹ ਚਾਹੁੰਦਾ ਰਾਘਵ ਚੱਢਾ, ਜਿਹੜੀ ਤੁਸੀਂ ਮੰਗ ਰੱਖੀ, ਚਲੋ ਠੀਕ ਹੈ, ਇਹ ਚਾਹੀਦਾ ਸਿੱਖਾਂ ਵਾਸਤੇ, ਤੁਸੀਂ ਇੰਨਾ ਸੋਚਿਆ, ਤੁਹਾਡਾ ਧੰਨਵਾਦ। ਪਹਿਲਾਂ ਥੋੜ੍ਹਾ ਪਿੱਛੇ ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਵਾਲਾ, ਇਹਨੂੰ ਥੋੜ੍ਹਾ ਸੁਧਾਰ ਦਈਏ, ਜਿਹੜਾ ਇੰਨਾ ਟਫ ਰੂਲ ਕੀਤੇ ਹੋਏ ਨਾ, ਇਹਨੂੰ ਥੋੜ੍ਹਾ ਥੱਲੇ ਲੈ ਆਈਏ ਵੀ ਬੰਦਾ ਜਾਵੇ, ਚਲੋ ਪਾਸਪੋਰਟ ਹੀ ਹੋਵੇ, ਆਧਾਰ ਕਾਰਡ ਹੋਵੇ, ਉੱਥੇ ਕੋਰੀਡੋਰ ਪਰ ਜਾਵੇ, ਆਪਣਾ ਆਧਾਰ ਕਾਰਡ ਦਿਖਾਵੇ ਤੇ ਕੋਰੀਡੋਰ ਆਪਣਾ ਦਰਸ਼ਨ ਕਰਕੇ, ਦਰਸ਼ਨ ਮੇਲੇ ਕਰਕੇ ਆ ਜਾਵੇ। ਹੁਣ ਜਿੱਦਾਂ ਹੁਣ ਅਸੀਂ ਮੱਸਿਆ ਨੂੰ ਜਾਂਦੇ, ਕਈ ਵਾਰ ਸਾਡਾ ਦਿਲ ਕਰਦਾ ਚਲੋ ਵੀ ਆਹ ਕਰਤਾਰਪੁਰ ਸਾਹਿਬ ਆਪਾਂ ਮੱਥੇ ਦਰਸ਼ਨ ਕਰਕੇ ਆ ਜਾਂਦੇ ਆ, ਆਧਾਰ ਕਾਰਡ ਦਿਖਾਈਏ, ਚਲੋ 2-2.5 ਘੰਟੇ ਆਪਣਾ ਦਰਸ਼ਨ ਮੇਲੇ ਕੀਤੇ, ਆਪਣਾ ਵਾਪਸ ਆ ਗਏ। ਇੱਦਾਂ ਵੀ ਹੋ ਜਾਵੇ, ਆਪਣੀ ਗੱਡੀ ਉਹ ਸਿਰੇ ਤੱਕ ਜਾਵੇ, ਆਪਣੀ ਗੱਡੀ ਸ਼ੂਕਦੀ ਜਾਵੇ, ਗੱਡੀ ਸ਼ੂਕਦੀ ਆਵੇ, ਇੱਦਾਂ ਵੀ ਕੁਛ ਕਰਨਾ ਚਾਹੀਦਾ। ਨਫ਼ਰਤਾਂ ਮਿਟਾਈਏ, ਥੋੜ੍ਹਾ ਹੋਰ ਖੁੱਲ੍ਹੀਏ। ਇੱਧਰ ਆਹ ਚੀਜ਼ ਥੋੜ੍ਹਾ ਇਹਨੂੰ ਈਜ਼ੀ ਕਰ ਲਓ, ਇਹਨੂੰ ਥੋੜ੍ਹਾ ਖੁੱਲੂਗਾ ਤੇ Pakistan ਸਰਕਾਰ ਵੀ ਸੋਚੂਗੀ ਵੀ ਹਾਂ ਵੀ ਇੱਧਰ ਸੰਗਤ ਬਹੁਤ ਆ ਰਹੀ ਹੈ। ਹੁਣ 100-150 ਸਰੀਰ ਜਾਂਦਾ ਸਾਰਾ ਉੱਥੇ, 100-150 ਸਰੀਰ। ਐਡਾ ਉਹਨਾਂ ਨੇ ਤਾਮਸ਼ਾਮ ਕੀਤਾ ਹੋਇਆ ਜੀ, ਤਾਮਸ਼ਾਮ ਗੁਰੂਆਂ ਵਾਸਤੇ ਕੀਤਾ, ਸਾਡਿਆਂ ਵਾਸਤੇ। ਦੇਖੋ ਮੁਸਲਮਾਨਾਂ ਨੇ ਸਾਡੇ ਸਿੱਖਾਂ ਵਾਸਤੇ ਐਡਾ ਵੱਡਾ ਰਚਿਆ। ਮੈਂ ਤਾਂ ਇਹ ਕਹਿੰਦਾ ਜੇ ਚਲੋ ਜੇ ਟਫ ਵੀ ਹੈ ਨਾ, ਸਾਡੀਆਂ ਸੰਗਤਾਂ ਨੂੰ ਜਾਣਾ ਚਾਹੀਦਾ ਉੱਥੇ। ਉਹ ਟਫ ਕਰਕੇ ਨਾ ਫਿਰ ਹੁਣ ਐਡਾ ਫਿਰ ਇੱਕ $20 ਵੀ ਹੈ, ਚਲੋ $20 ਤਾਂ ਕੋਈ ਐਡੀ ਬੜੀ ਸਿੱਖਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ, 2000 ਪਿੱਛੇ ਕੋਈ ਐਡੀ ਬੜੀ ਗੱਲ ਨਹੀਂ ਹੈਗੀ, ਪਰ ਥੋੜ੍ਹਾ ਜਿਹੜਾ ਰੂਲ ਹੈ ਨਾ, ਉਹ ਥੋੜ੍ਹੇ ਸੌਖੇ ਕਰ ਦੇਣੇ ਚਾਹੀਦੇ ਆ। ਆਧਾਰ ਕਾਰਡ ਕਰ ਦੇਵੇ, ਇਹ ਜਿਹੜਾ ਅਪਲਾਈ ਔਨਲਾਈਨ ਅਪਲਾਈ ਹੁੰਦਾ, ਇਹ ਬੰਦ ਕਰ ਦੇਣਾ ਚਾਹੀਦਾ। ਬੰਦਾ ਜਾਵੇ, ਆਪਣੀ ID ਦਿਖਾਵੇ, ਬਾਰਡਰ ਜਾਵੇ, ਕ੍ਰਾਸ ਕਰਕੇ ਆ ਜਾਵੇ, ਇੱਦਾਂ ਕਰ ਦੇਣਾ। ਰਾਘਵ ਚੱਢਾ ਜੀ, ਉਹਨਾਂ ਤੱਕ ਇਹ ਗੱਲ ਪਹੁੰਚੇ, ਜਿਹੜੇ ਸ਼੍ਰੋਮਣੀ ਕਮੇਟੀ ਇਹਦੇ ਪਰ ਕੋਈ ਨਾ ਕੋਈ ਟਾਕ ਕੀਤੀ ਜਾਵੇ, ਇਹ ਮੰਗ ਕਰੋ ਹੁਣ ਤੁਸੀਂ ਜੇ ਕਰਨੀ ਹੋ। ਠੀਕ ਹੈ ਜੀ। ਤੇ ਇਹ ਗੱਲਾਂ ਸੀ ਅੱਜ ਦੀਆਂ। ਮੈਂ ਜਦੋਂ ਖਬਰ ਪੜ੍ਹੀ, ਮੇਰਾ ਉਸੀ ਟਾਈਮ ਸਵੇਰੇ, ਜਦੋਂ ਸਵੇਰੇ ਟਾਈਮ ਉੱਠ ਮੈਂ ਦੇਖੀ ਯਾਰ, ਮੈਂ ਕਿਹਾ ਯਾਰ ਚਲੋ ਠੀਕ ਹੈ ਸਿੱਖਾਂ ਵਾਸਤੇ ਰਾਘਵ ਚੱਢਾ ਜੀ ਤੁਸੀਂ ਪਹਿਲਾਂ ਤਾਂ ਕਹਿੰਦੇ ਵੀ ਇਹਨੇ ਸਿੱਖਾਂ ਦੀ ਕਿਹੜਾ ਗੱਲ ਕਰੂਗਾ। ਚਲੋ ਜੇ ਹੁਣ ਗੱਲ ਕਰੀ ਆ ਤਾਂ ਪਿੱਛੇ ਦੇਖ ਮੇਰਾ ਵੀਰ, ਸੰਸਦ ਦੇ ਵਿੱਚ ਇਹ ਦੇਖ ਲਿਆ ਕੇ ਮੈਂ ਤਾਂ ਉੱਥੇ ਖੁਦ ਦੋ ਰਾਤਾਂ ਲਾ ਕੇ ਆਇਆ, ਬਹੁਤ ਰੂਹਾਨੀਅਤ ਉਸ ਜਗ੍ਹਾ ਦੇ ਵਿੱਚ। ਘੱਟੋ ਘੱਟ ਜੇ ਉੱਥੇ 2-2,500 ਬੰਦਾ ਹੋਊਗਾ ਉਸ ਗੁਰਦੁਆਰੇ ਦੇ ਵਿੱਚ, 2-2,500 ਬੰਦਾ ਇਕੱਠਾ ਬੈਠ ਕੇ ਨਾਮ ਜਪੂਗਾ, ਗੁਰਬਾਣੀ ਦਾ ਪ੍ਰਭਾਵ ਚੱਲੂਗਾ, ਤੇ ਕੁਛ ਵੇਵਜ਼ ਅਲੱਗ ਨਿਕਲਦੀਆਂ। ਜਦੋਂ ਤੁਸੀਂ ਉੱਥੇ ਜਾਂਦੇ ਖਾਲੀ ਮਖਾਲੀ ਜਾਂ ਬਸ ਬਰਾਨ ਜਾਂ ਜਗ੍ਹਾ ਚੰਗਾ ਜਿਹਾ ਨਹੀਂ ਲੱਗਦਾ ਫਿਰ। ਸ਼ਾਂਤੀ ਜਿਹੀ ਤਾਂ ਹੈਗੀ ਆ, ਪਰ ਉਹ ਸੰਗਤ ਨਾਲ ਫਿਰ ਚੰਗਾ ਲੱਗਦੀ ਚੀਜ਼, ਜਿਹੜੀ ਚੀਜ਼ ਬਣੀ ਹੁੰਦੀ ਹੈ ਨਾ, ਉਹ ਚੀਜ਼ ਫਿਰ ਸੰਗਤ ਨਾਲ ਚੰਗਾ ਲੱਗਦੀ ਹੈ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਕਿਆ ਕੁਛ ਹੋਣਾ ਚਾਹੀਦਾ, ਕਿਆ ਕੁਛ ਨਹੀਂ ਹੋਣਾ ਚਾਹੀਦਾ। ਜੇ ਹੁਣ Pakistan ਸਰਕਾਰ ਨੇ ਐਡਾ ਬੜਾ ਸਿੱਖਾਂ ਵਾਸਤੇ ਦਿੱਤਾ, ਜਿੱਦਾਂ ਪਹਿਲਾਂ ਹੋਇਆ ਸੀ ਵੀ ਕਹਿੰਦੇ ਵੀ 2000 ਬੰਦੇ ਵਾਸਤੇ ਅਸੀਂ ਬਣਾਉਣਾ, ਵੀ ਛੋਟਾ ਬਣਾ ਰਹੇ ਸੀ, ਬਹੁਤ ਜ਼ਿਆਦਾ ਛੋਟਾ ਬਣਾ ਰਹੇ, ਤੇ ਇੱਧਰ ਦੀ ਸਰਕਾਰ ਨੇ ਕਿਹਾ ਵੀ ਅਸੀਂ ਇੱਧਰ ਤੇ 5000 ਬੰਦਾ ਭੇਜਿਆ ਕਰਾਂਗੇ। ਹੁਣ ਸਿਰਫ ਉਹ ਜਿਹੜਾ ਸਲੋਟ ਖੁੱਲ੍ਹਦਾ ਔਨਲਾਈਨ ਅਪਲਾਈ ਜਿਹੜਾ, ਪਤਾ ਕਿੰਨੇ ਬੰਦੇ, 500 ਬੰਦੇ ਦਾ ਖੁੱਲ੍ਹਦਾ। 500 ਬੰਦਾ ਜਦੋਂ ਅਪਲਾਈ ਕਰਦਾ, 100-150 ਮੈਂ ਕਹਿੰਦਾ ਡਿਕਲਾਈਨ ਹੋ ਜਾਂਦਾ ਵੀ ਵੀਜ਼ਾ ਉਹ ਜਿਹੜਾ ETA form ਨਹੀਂ ਨਿਕਲਦਾ ਹੈਗਾ। ਤਾਂ 100-150 ਬੰਦਾ ਊਂ ਵਿੱਚ ਦੇ ਕਹਿੰਦੇ ਆ ਚਲੋ ਛੱਡੋ ਯਾਰ, ਹੁਣ ਜੇ ਇਹਨਾਂ ਦਾ ਡਿਕਲਾਈਨ ਹੋਣ, ਸਾਡੇ ਵੀ ਸੱਤ ਬੰਦਿਆਂ ਨੇ ਅਪਲਾਈ ਕਰਿਆ, ਉਹਦੇ ਵਿੱਚ ਇੱਕ ਉਹ, ਸੱਤ ਬੰਦਿਆਂ ਮਹਿਕ ਨੇ ਅਪਲਾਈ ਕਰਿਆ ਤਾਂ ਉਹਦੀ ਵਾਈਫ ਦਾ ਵੀਜ਼ਾ ਨਹੀਂ ਆਇਆ ਵਿੱਚ, ਵਾਈਫ ਦਾ ਵੀ ਨਾਟ ਕਨਫਰਮ ਆ ਗਿਆ। ਉਹਨੇ ਸਾਰਿਆਂ ਨੇ ਕੈਂਸਲ ਕਰਤਾ, ਸੱਤ ਦੇ ਸੱਤਾਂ ਨੇ ਕੈਂਸਲ ਕਰਤਾ। ਇੱਕ ਬੰਦੇ ਵਿੱਚ ਇੱਦਾਂ ਹੋ ਜਾਂਦਾ। ਤਾਂ ਹੀ ਕਹਿੰਦਾ ਵੀ ਉੱਥੇ ਜਿਹੜਾ ਜੇ 500 ਬੰਦਾ ਅਪਲਾਈ ਕਰਦਾ, 100-150 ਸਰੀਰ ਮਸੀ ਜਾਂਦਾ। ਜੇ ਹੁਣ ਸਾਰੀ ਫੈਮਿਲੀ ਨੇ ਪ੍ਰੋਗਰਾਮ ਬਣਾਇਆ ਜਾਣ ਦਾ, ਹੁਣ 10 ਬੰਦੇ ਨੇ ਬਣਾ, ਜਦੋਂ ਇੱਕ ਬੰਦੇ ਦੇ ਵਿੱਚ ਰੱਦ ਹੋ ਗਿਆ, ਅਗਲਾ ਕਹਿੰਦਾ ਯਾਰ ਇਹ ਨਹੀਂ ਜਾਣਾ ਤਾਂ ਅਸੀਂ ਵੀ ਨਹੀਂ ਜਾਣਾ ਹੈਗਾ, ਇੱਦਾਂ ਹੋ ਜਾਂਦਾ। ਇਹਦੇ ਬਾਰੇ ਜੇ ਕੋਈ ਗਲਤੀ ਹੋਊਗੀ, ਚਲੋ ਉੱਥੇ ਹੀ ਆਵੇ, ਕਿਆ ਕਹਿੰਦਾ ਫਾਰਮ ਜਿਹਾ ਲੈ ਕੇ ਉੱਥੇ ਹੀ ਬੰਦਾ ਸਹੀ ਕਰਾ ਲਵੇ ਆਪਣਾ ਜਾ ਕੇ, ਜਿੱਥੇ ਐਡਾ ਵੱਡਾ ਬਾਰਡਰ ਬਣਾਇਆ ਤੁਸੀਂ, ਐਡਾ ਖਰਚਾ ਕੀਤਾ, ਇੰਡੀਅਨ ਗੌਰਮੈਂਟ ਨੇ ਵੀ ਕੀਤਾ, ਉੱਧਰ ਦੇ ਨੇ ਵੀ ਕੀਤਾ। ਥੋੜ੍ਹੀ ਆਹ ਚੀਜ਼ ਮੈਨੂੰ ਥੋੜ੍ਹੀ ਗਲਤ ਲੱਗੀ। ਜਦੋਂ ਮੈਂ ਹੁਣ ਗੁਰੂ ਧਾਮ ਮੈਂ ਦਰਸ਼ਨਾਂ ਪਰ ਗਿਆ ਤਾਂ 10 ਦਿਨ ਜਾ ਕੇ ਉੱਥੇ ਦੋ ਰਾਤਾਂ ਲਾ ਕੇ ਆਇਆ ਮੈਂ। ਕਹਿੰਦਾ ਸਾਡੇ ਵੱਲ ਤਾਂ ਕਹਿੰਦਾ ਅਸੀਂ ਤਾਂ ਹੱਥ ਫੈਲਾਈ ਖੜ੍ਹੇ ਤੁਹਾਡੇ ਵੱਲ ਸਿੱਖਾਂ ਵਾਸਤੇ ਵੀ ਆ ਜਾਓ, ਪਰ ਕਹਿੰਦਾ ਤੁਹਾਡੇ ਵਾਲਿਆਂ ਥੋੜ੍ਹੀ ਸਖਤਾਈ ਕੀਤੀ ਇੱਧਰ ਦਿਆਂ ਨੇ। ਹੁਣ ਭਰਾ ਜਾ ਕੇ ਆਇਆ ਸੀ ਮੇਰਾ, ਉਹ ਕਹਿੰਦਾ ਯਾਰ ਅਸੀਂ ਕਿਆ ਉੱਥੇ ਰਹਿ ਕੇ ਕਿਆ ਕਰਨਾ, ਕਹਿੰਦਾ ਸਾਡੀ ਤਾਂ ਕਰੰਸੀ ਪਹਿਲਾਂ ਹੀ ਡਬਲ ਆ। ਮੈਂ ਵੀ ਦੇਖ ਕੇ ਆਇਆ ਉੱਥੇ Pakistan ਜਾ ਕੇ ਸਾਰੀ ਚੀਜ਼, ਵੀ ਆਪਣੇ ਨਾਲੋਂ ਤਾਂ ਬਹੁਤ ਪਿੱਛੇ, ਇੰਨੀ ਹਾਲੇ ਤਰੱਕੀ ਹੋਈ ਨਹੀਂ ਹੈਗੀ। ਵੀ ਹਾਲੇ ਜਿੱਦਾਂ ਅੱਜ ਤੋਂ ਆਪਾਂ ਤਾਂ 10 ਸਾਲ ਪਹਿਲਾਂ ਹੁੰਦੇ ਸੀ, 15 ਸਾਲ ਪਹਿਲਾਂ ਹੁੰਦੇ ਸੀ, ਮੱਝਾਂ ਰੱਖੀਆਂ ਹੁੰਦੀਆਂ ਸੀ, ਵੱਡੇ ਵੱਡੇ ਹੁੰਦੇ ਸੀ ਬਾਹਰ, ਉਹ ਚੀਜ਼ ਹਾਲੇ ਇੰਨੀ ਤਰੱਕੀ ਹੋਈ ਨਹੀਂ ਜਿੰਨੀ ਆਪਣੀ ਇੰਡੀਆ ਗਰੋਥ ਕਰ ਰਿਹਾ। ਅਸੀਂ ਉੱਥੇ ਜਾ ਕੇ ਕੀ ਕਰਨਾ ਰਹਿ ਕੇ ਯਾਰ, ਆਪਣਾ ਦੇਸ਼ ਆਪਣਾ ਦੇਸ਼ ਹੁੰਦਾ। ਜੇ ਹੁਣ ਕੋਈ ਤੇ ਤੁਹਾਡੀ ਐਡੀ ਵੱਡੀ ਸਿਕਿਉਰਿਟੀ ਲਾਉਣ ਦਾ ਕਿਆ ਫਾਇਦਾ ਜੇ ਤੁਸੀਂ ਬੰਦੇ ਦੇ ਵਿੱਚ ਦੇ ਗਲਤ ਬੰਦੇ ਫੜੇ ਹੈਗੇ। ਜੇ ਕੋਈ 100 ਵਿੱਚ ਇੱਕ ਅੱਧਾ ਬੰਦੇ ਗਲਤ, ਉਹਨੂੰ ਤੁਸੀਂ ਫੜਨ ਵਾਸਤੇ ਪਹਿਲੇ ਐਡੇ ਐਡੇ ਬਾਰਡਰ ਲਾਏ ਹੋਏ, ਫੜਨ ਵਾਸਤੇ ਪਹਿਲੇ ਹੀ ਬੈਠੇ ਆ। ਹੁਣ ਤੁਸੀਂ 90 ਬੰਦਿਆਂ ਦਾ ਨਾ ਹੱਕ ਮਾਰੋ, ਜੇ 10 ਵਿੱਚ ਗਲਤ ਹੈ ਤਾਂ 90 ਬੰਦਿਆਂ ਦਾ ਨਾ ਹੱਕ ਮਾਰੋ ਯਾਰ। ਬੜਾ ਦੁੱਖ ਜਿਹਾ ਲੱਗਦਾ ਕਈ ਵਾਰ ਇਸ ਚੀਜ਼ ਦਾ ਯਾਰ, ਬੜਾ ਯਾਰ। ਉੱਥੇ ਮੈਂ ਤਾਂ ਚੀਜ਼ ਦੇਖ ਕੇ ਸਾਰਾ ਯਾਰ, ਮੈਂ ਕਹਿੰਦਾ 70-80% ਸਾਡਾ ਇਤਿਹਾਸ ਉੱਧਰ ਪਿਆ, ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਲਾਹੌਰ ਦੇ ਵਿੱਚ ਪਿਆ, ਸਾਰੀ ਚੀਜ਼ ਵੀ ਜਿਹੜਾ ਕਿਲ੍ਹਾ ਦੇਖਣ ਵਾਲੀ ਚੀਜ਼ ਆ ਬਈ। ਫਿਰ ਪਤਾ ਲੱਗਦਾ ਵੀ ਹਾਂ ਯਾਰ ਬਈ ਸਿੱਖ ਰਾਜ ਕਿਆ ਹੁੰਦਾ ਸੀ, ਸਿੱਖ ਕੀ ਸੀ ਚੀਜ਼ ਸੀ, ਬਣਾ ਕੇ ਆ ਦਿੱਤਾ। ਸਾਡੇ ਵਿੱਚ ਵੀ ਯਾਰ ਗਲਤ ਬੰਦੇ ਆਏ ਆ, ਸਿੱਖਾਂ ਨੇ ਸਿੱਖਾਂ ਨੂੰ ਆਪਸ ਵਿੱਚ ਵੈਰ ਪਾ ਕੇ ਆਪੇ ਹੋਏ ਆ।
ਬਹੁਤ ਬਹੁਤ ਪ੍ਰੇਮ ਦਿੰਦੇ। ਮੈਂ ਤਾਂ ਗਿਆ ਉੱਥੇ ਬਾਈ, ਹੱਥਾਂ ਪਰ ਫੁੱਲਾਂ ਦੀ ਵਰਖਾ ਕਰਦੇ ਆ, ਗਲਾਂ 'ਚ ਹਾਰ ਪਾਉਂਦੇ ਆ। ਤੁਸੀਂ ਦੇਖੀ ਹੋਣੀ ਮੇਰੇ ਜਿਹੜੇ Pakistan ਵਾਲੀ ਵੀਡੀਓ, ਉੱਥੇ ਮੈਂ ਇੰਨੇ ਲਾਈਵ ਲਾਈ ਨਹੀਂ ਕਿ ਉੱਥੇ ਫਿਰ ਨੈਟਵਰਕ ਦੀ ਬਹੁਤ ਪ੍ਰੋਬਲਮ ਆਉਂਦੀ ਸੀ। ਫਿਰ ਹੁਣ ਆਹ ਵੀਡੀਓ ਸ਼ੂਟ ਕੀਤੀ, ਬਾਅਦ ਦੇ 10 ਮਿੰਟ 'ਚ ਆਪਾਂ ਨੇ ਅਪਲੋਡ ਕਰ ਦੇਣੀ ਹੈ। ਹੁਣ ਮੈਂ ਲਾਈਵ ਵੀ ਲਾ ਕੇ ਫੇਸਬੁੱਕ ਉੱਪਰ ਲਾਈਵ ਵੀ ਲਾਇਆ ਤਾਂ ਮੈਂ ਉਹਦੇ 'ਚ ਵੀ ਇਹੀ ਗੱਲਾਂ ਕਰੀਆਂ ਮੈਂ ਸਾਰੀਆਂ। ਬਾਕੀ ਤੁਸੀਂ ਕਮੈਂਟ ਜ਼ਰੂਰ ਦੱਸਿਓ ਵੀ ਕਿਆ ਕੁਛ ਹੋਣਾ ਚਾਹੀਦਾ। ਥੋੜ੍ਹਾ ਜਿਹਾ ਇਹ ਤੁਸੀਂ ਗੱਲ ਕਿਤੇ ਨਾ ਕਿਤੇ ਜੇ ਤੁਹਾਡਾ ਕੋਈ ਬੰਦਾ ਜਾਣਦਾ, ਠੀਕ ਹੈ, ਕੋਈ ਮੰਤਰੀ ਤੱਕ ਪਹੁੰਚ ਹੈਗੀ, ਇਹ ਥੋੜ੍ਹੀ ਜਿਹੀ ਨਾ ਕਿਤੇ ਨਾ ਕਿਤੇ ਬੈਠੇ ਗੱਲਬਾਤ ਕਰੋ। ਜਿੱਦਾਂ ਵੀ ਕੋਈ ਮੈਂ ਕੋਈ ਮਿਲਦਾ ਕੋਈ ਸ਼੍ਰੋਮਣੀ ਕਮੇਟੀ ਉਹਨੂੰ ਮੈਂ ਪ੍ਰਧਾਨ ਕੋਲ ਜਦੋਂ ਦੇਖਣਾ, ਮੈਂ ਥੋੜ੍ਹੀ ਆਹ ਗੱਲ ਰੱਖੋ ਯਾਰ, ਵੀ ਆਹ ਥੋੜ੍ਹਾ ਜਿਹਾ ਨਾ ਈਜ਼ੀ ਹੋਣਾ ਚਾਹੀਦਾ, ਜਿੰਨਾ ਇੰਨਾ ਟਫ ਕੀਤਾ ਹੋਇਆ। ਚੱਲੀਏ ਵੀ ਹੁਣ ਫਿਰ ਅੱਜ ਦਾ ਆਪਣਾ ਲਾਈਵ ਇਹ ਸੀ। ਤੇ ਮੋਟਰ ਪਰ ਘਾਹ ਮੈਂ ਕੱਲ੍ਹ ਵੀ ਕਿਹਾ ਸੀ ਕੱਟਾਂਗੇ ਇਹਨੂੰ। ਥੋੜ੍ਹੇ ਨਾ ਮੌਸਮ ਅੱਠ ਜਾਵੇ ਹਾਲੇ, ਇਹਦਾ ਪੂਰਾ ਕੜਕ ਜਿਹੀ ਹੋ ਜਾਵੇ ਨਾ, ਕੋਈ ਥੱਲੇ ਸੁੱਕ ਜਾਵੇ, ਫਿਰ ਇਹਦੀ ਕਟਿੰਗ ਕਰੀਏ। ਥੱਲੇ ਹੁਣ ਤਾਂ ਉਹ ਹੋ ਗਿਆ ਹੁਣ, ਹਾਂ ਘਾਹ ਥੱਲੇ ਤੇ ਐ ਥੱਲੇ ਤੇ ਐ ਥੱਲੇ ਤੱਕ ਨੂੰ ਲਾ ਦੇਣਾ ਆਪਾਂ ਨੇ ਇਹ। ਜਾਂ ਕੋਈ ਮੱਝ ਮਿਲ ਜਾਵੇ, ਮੱਝ ਖੜਾ ਦੇਣਾ, ਮੱਝ ਨੇ ਐਨ ਖਾ ਜਾਣਾ ਉੱਪਰ ਉੱਪਰ ਤੇ। ਦੇਖਦਾ ਇੱਕ ਦਿਨ ਯਾਰ ਕਰਕੇ ਜੁਗਾੜ ਇਹ ਵੀ। ਜਿਹੜੇ ਬੱਕਰੀਆਂ ਨੇ ਨਾ, ਬੱਕਰੀਆਂ ਵਾਲਿਆਂ ਨੂੰ ਕਹੂੰ ਬੱਕਰੀਆਂ ਲਾ ਕੇ ਛੱਡ ਵੀ ਇੱਥੇ ਬੱਕਰੀਆਂ ਖਾਂਦੀਆਂ ਇਹ। ਇਹ ਮੱਝ ਜੀ ਆ ਜਾ, ਮੱਝ ਦੇ ਥੋੜ੍ਹੀ ਜਿਹੀ ਬੰਨ੍ਹ ਦੇ, ਮੱਝ ਨੇ ਪੂਰਾ ਪੂਰਾ ਉੱਪਰ ਤੇ ਨਾ, ਜਿੱਦਾਂ ਦੇਖਿਆ ਇੱਕ ਵਾਰੀ ਕਈ ਵਾਰ ਇੱਥੇ ਮੱਝਾਂ ਆ ਜਾਂਦੀਆਂ ਉੱਪਰ ਉੱਪਰ ਤਾਂ ਐਂ ਖਾ ਜਾਂਦੀਆਂ ਘਾਹ ਨੂੰ, ਕਟਿੰਗ ਕਰਦੇ ਨਾਲੇ ਘਾਹ ਚੁਗਿਆ ਜਾਂਦਾ। ਦੇਖਦਾ ਕਦੇ ਕਰਕੇ ਦੇਖਦਾ ਵੀ ਗੱਲਬਾਤ। ਇੱਕ ਮੱਝ ਲੈ ਕੇ ਛੱਡੀ ਜਾਵੇ, ਮੱਝ ਨੇ ਉੱਪਰ ਉੱਪਰ ਤਾਂ ਐਨ ਖਾ ਜਾਣਾ। ਬਾਕੀ ਅੱਜ ਮੈਂ ਜਿਹੜਾ ਮੌਸਮ ਦੇਖਿਆ ਤਾਂ ਹੁੰਮਸ ਭਰਿਆ ਹੋਇਆ ਹੋਇਆ ਵੀ ਜ਼ਿਆਦਾ ਹੁੰਮਸ ਹੋ ਸਕਦੀ, ਵੈਸੇ ਹੋਈ ਹੋਈ ਵੀ ਹੈਗੀ ਹੈ, ਥੋੜ੍ਹੀ ਜਿਹੀ ਘੱਟ ਹੈ, ਇੰਨੀ ਵੀ ਨਹੀਂ ਹੈਗੀ। ਬੱਦਲ ਹੋਇਆ ਹੋਇਆ। ਅੱਜ ਦਾ ਜਿਹੜਾ ਟੈਂਪਰੇਚਰ ਹੈ 32-33 ਪਰ ਆ, ਜ਼ਿਆਦਾ ਇੰਨੀ ਉਹ ਨਹੀਂ ਹੈਗੀ, ਘੱਟੇ ਵੈਸੇ ਹੁੰਮਸ ਹੈ। ਥੋੜ੍ਹੀ ਥੋੜ੍ਹੀ ਹਵਾ ਚੱਲ ਰਹੀ ਵਿੱਚ ਵਿੱਚ, ਜਿੱਦਾਂ ਤੁਸੀਂ ਦੇਖ ਰਹੇ ਨੇ, ਆਹ ਵਿੱਚ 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 ਥੋੜ੍ਹੀ ਥੋੜ੍ਹੀ ਹਵਾ ਚੱਲ ਰਹੀ ਹੈ। ਤੇ ਬਾਕੀ ਆਹ ਖੇਤ ਵਾਲਿਆਂ ਨੇ ਪਾਣੀ ਜ਼ਿਆਦਾ ਛੱਡਤਾ ਤਾਂ ਉੱਧਰ ਮੇਰੇ ਖੇਤ 'ਚ ਨੂੰ ਉਤਾਰ ਦਿੱਤਾ, ਅੱਜ ਪਾਣੀ ਸਾਰਾ ਸੁੱਕ ਗਿਆ ਹੈ। ਬਾਕੀ ਪੂਲਰ ਵੀਰ ਤਾਂ ਬਹੁਤ ਸੋਹਣੇ ਆ, ਨਜ਼ਰ ਨਾ ਲੱਗੇ, ਮੈਂ ਤਾਂ ਦੇਖ ਦੇਖ ਕੇ ਬਹੁਤ ਇਹਨਾਂ ਨੂੰ ਹੋਈ ਜਾਂਦਾ। ਇਹਨੇ ਪੂਲਰ ਨੂੰ ਪਾਣੀ ਪੂਣੀ ਲਾਈ, ਇਸ ਵਾਰ ਤਾਂ ਯਾਰ ਟਾਈਮ ਹੀ ਨਹੀਂ ਲੱਗਿਆ ਹੈਗਾ। ਹਾਂ, ਆਪਣਾ ਇੱਕ ਹੋਰ ਟੂਰ ਆ ਰਿਹਾ ਥੋੜ੍ਹੇ ਕੁ ਦਿਨਾਂ 'ਚ, ਆਪਾਂ ਦੱਸਾਂਗੇ ਨੇੜੇ ਜਾ ਕੇ ਬਹੁਤ ਜਲਦ, ਜਿਹਦੇ ਲਾਡੀ ਭਾਜੀ, ਮੈਂ, ਨਿੰਮਾ, ਪਰਮੇਸ਼ਰ, ਜਗਦੀਪ, ਚਾਰ ਪੰਜ ਜਣੇ ਜਾ ਰਹੇ ਆ। ਤੇ ਅੱਜ ਘਰ ਦੇ ਸੌਦੇ ਪੱਤੇ ਵੀ ਲੈ ਕੇ ਆਉਣੇ ਆ। ਜਦੋਂ ਅਸੀਂ ਚਲੇ ਜਾਣਾ, ਫਿਰ ਬਾਅਦ 'ਚ ਬੰਦੇ ਨੇ ਕਹਿਣਾ ਅਸੀਂ ਵੀ ਜਾਣਾ ਤਾਂ ਅਸੀਂ ਵੀ ਜਾਣਾ ਤਾਂ ਵੀ ਅਸੀਂ ਵੀ ਤੁਹਾਡੇ ਨਾਲ ਜਾਣਾ ਤਾਂ। ਬਣਾਵਾਂਗੇ ਹੁਣ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਰ ਰਿਹਾ ਵੀ ਤਿੰਨ ਚਾਰ ਕੰਟਰੀ ਦਾ ਇਕੱਠਾ ਟੂਰ ਕਰਕੇ ਆਈਏ, ਵੀ ਤੁਹਾਡੇ ਵਾਸਤੇ ਕੀ ਕਹਿੰਦੇ ਈਜ਼ੀ ਪ੍ਰੋਸੈਸ ਕਿੱਦਾਂ ਬਣ ਸਕਦਾ, ਵੀ ਸੌਖਾ ਵੀਜ਼ਾ, ਉਹਦੇ ਵਿੱਚ ਤਿੰਨ ਚਾਰ ਕੰਟਰੀ ਇਕੱਠੀਆਂ ਘੁੰਮ ਕੇ ਆ ਜਾਈਏ ਆਪਾਂ। ਜਾਂ ਤਾਂ ਇੱਥੇ ਤੇ ਵੜੀਏ ਸਿੰਗਾਪੁਰ, ਸਿੰਗਾਪੁਰ ਤੋਂ ਇੰਡੋਨੇਸ਼ੀਆ, ਇੰਡੋਨੇਸ਼ੀਆ ਤੋਂ ਮਲੇਸ਼ੀਆ, ਮਲੇਸ਼ੀਆ ਤੋਂ ਥਾਈਲੈਂਡ, ਥਾਈਲੈਂਡ ਤੋਂ ਕੰਬੋਡੀਆ, ਕੰਬੋਡੀਆ ਤੋਂ ਵੀਅਤਨਾਮ, ਚਾਰ ਪੰਜ ਕੰਟਰੀ ਇਕੱਠੀ ਕੱਢ ਕੇ ਆਈਏ ਬਸ।
ਉਹ ਗਰੁੱਪ ਵੀਜ਼ਾ ਕਰਾਂਗੇ ਫਿਰ, ਵੀ ਚਾਰ ਪੰਜ ਕੰਟਰੀ ਦਾ ਇਕੱਠਾ ਵੀਜ਼ਾ ਲਵਾਈਏ ਫਿਰ। ਇਹ ਸੋਚ ਰਹੇ ਹਾਂ ਵੀ ਇੱਦਾਂ ਕੁਛ ਗਰੁੱਪ ਵੀਜ਼ਾ ਲੈ ਕੇ ਜਾਈਏ ਆਪਾਂ। ਬਾਕੀ ਦੱਸਿਓ ਭਾਈ ਜੇ ਕਿਸੇ ਨੇ ਜਾਣਾ ਹੋਇਆ। ਬਾਕੀ ਆਹ ਕੋਰੀਡੋਰ ਬਾਰੇ ਆਪਣੇ ਵਿਚਾਰ ਜ਼ਰੂਰ ਦਿਓ। ਅਤੇ ਬਹੁਤ ਟਾਈਮ ਹੋ ਗਿਆ ਹੁਣ ਕੋਈ ਗਰੁੱਪ ਵੀਜ਼ਾ ਆਪਣਾ ਗਿਆ ਹੀ ਨਹੀਂ ਹੈਗਾ। ਬਸ ਇਹ ਦਿਲ ਨਹੀਂ ਕਰਦਾ, ਤੰਗ ਬਹੁਤ ਹੁੰਦਾ ਯਾਰ। ਇਹ ਤਾਂ ਥਕਾਵਟ ਬਹੁਤ ਹੋ ਜਾਂਦੀ ਆ, ਵਿੱਚ ਇੱਕ ਅਨਪੜ੍ਹਤਾ ਬਹੁਤ ਗਈ ਹੁੰਦੀ, ਜਿਹਨਾਂ ਨੂੰ ਕੁਛ ਪਤਾ ਹੀ ਨਹੀਂ ਹੈ, ਉਂਗਲੀ ਫੜ ਕੇ ਲੈ ਕੇ ਜਾਣੇ ਪੈਂਦੇ, ਉਂਗਲੀ ਫੜ ਕੇ ਲੈ ਕੇ ਆਉਣੇ ਪੈਂਦੇ ਆ ਇੱਦਾਂ ਦੇ। ਤਾਂ ਕਈਆਂ ਦੇ ਫੋਨ ਆ ਵੀ ਸਾਡੇ ਬੰਦੇ ਜ਼ਿਆਦਾ ਗੌਰ ਰੱਖੀ, ਫੋਨ ਆਈ ਜਾਂਦੇ ਬਾਰ ਬਾਰ। ਚਲੋ, ਇਹ ਬੱਦਲ ਜਿਹਾ ਘੁੰਮ ਰਿਹਾ, ਇੱਕ ਮੀਂਹ ਪੈ ਜਾਵੇ, ਮੀਂਹ ਵਾਲੀ ਵੀਡੀਓ ਪਾਈਏ ਫਿਰ ਐਨ ਘੈਂਟ ਜੀ ਰੱਖ ਕੇ। ਧੰਨਵਾਦ ਜੀ। ਅੱਜ ਦਾ ਲਾਈਵ ਆਪਾਂ ਵੀਡੀਓ ਬੰਦ ਕਰਦੇ ਹਾਂ ਤੇ ਤਾਂ ਹੀ ਤੁਹਾਡਾ ਪਿਆਰ ਸਤਿਕਾਰ ਮਿਲੂਗਾ। ਕੱਲ੍ਹ ਵਾਲੀ ਵੀਡੀਓ, ਹਾਂ ਉਹ ਮੈਂ ਭੁੱਲ ਗਿਆ, ਕੱਲ੍ਹ ਵਾਲੀ ਵੀਡੀਓ ਦਾ ਜਿਹੜਾ ਵੀ ਜਿਹੜੀ ਮੰਦਰਾਂ ਦੇ ਬਾਹਰ ਘੜਿਆਲ ਕਿਉਂ ਹੁੰਦੀ ਹੈ, ਉਹ ਦੋ ਤਿੰਨ ਤੱਥ ਹੈ। ਇੱਕ ਤਾਂ ਆਸਥਾ ਹੁੰਦੀ ਹੈ, ਇੱਕ ਕਹਿੰਦੇ ਵੀ ਉਹ ਜਿਹੜੀ ਉਹਦੀ ਵੇਵਸ ਜਾਂ ਘੰਟੇ ਵਿੱਚ ਟਾਂ ਜਿਹੜਾ ਵਾਤਾਵਰਨ ਸ਼ੁੱਧ ਬਹੁਤ ਕਰਦੀ ਹੈ, ਅਤੇ ਦੋ ਤਿੰਨ ਹੋਰ ਲਿਖੀਆਂ ਹੋਈ ਚੀਜ਼ਾਂ ਮੈਂ ਪੂਰਾ ਪੜ੍ਹ ਕੇ ਨਾ ਫਿਰ ਤੁਹਾਨੂੰ ਦੱਸੂਗਾ ਉਹਦੇ ਵਿੱਚ ਅਗਲੀ ਵੀਡੀਓ ਦੇ ਵਿੱਚ ਮੈਂ ਜੇ ਗੌਰ ਰੱਖੀ ਹੈ। ਕੱਲ੍ਹ ਵਾਲੀ ਵੀਡੀਓ ਕਰੂੰਗਾ ਐਕਸਪਲੇਨ। ਉਹ ਤੁਹਾਡੇ ਬੜੇ ਰਿਪਲਾਈ ਕਮੈਂਟ ਆਏ ਹੋਏ ਸੀ, ਮੈਂ ਦੇਖਦਾ ਚਾਹੁੰਦਾ, ਉਹ ਪੰਜ ਤੋਂ ਛੇ ਕਮੈਂਟ ਆਏ ਹੋਏ ਸੀ ਇਹਦੇ ਬਾਰੇ, ਹਿੰਦੀ 'ਚ ਵੀ ਆਏ ਹੋਏ ਤੇ ਵੀਰ ਦੇ ਇੱਕ ਦਾ ਬੜਾ ਪਿਆਰ ਵੀ ਹਿੰਦੀ ਆਪਣੇ ਹਿੰਦੂ ਭਰਾ ਵੀ ਦੇਖਦੇ ਵੀਡੀਓ। ਧੰਨਵਾਦ ਸਾਰਿਆਂ ਦਾ। ਤਰਨਵੀਰ ਸਿੰਘ ਤੰਨਾ ਇੱਧਰ ਆ ਚੁੱਕੇ ਨੇ। ਪਹਿਲਾਂ ਮੈਂ ਦੁੱਧ ਲਿਆਉਣ ਲੱਗਿਆ ਤਾ, ਮੈਂ ਚਾਹ ਬਣਾਵਾਂਗੇ, ਫਿਰ ਮੈਂ ਦੇਖ ਲਏ ਬਿਸਕੁਟ। ਹੁਣ ਹੁੰਦਾ ਤੁਹਾਡੇ ਵੀ ਇੱਦਾਂ ਹੀ ਕਰਦੇ ਹੋਣੇ ਆ, ਜਦ ਸੰਧਾਰਾ ਆ ਜਾਂਦਾ ਇੱਕ ਦੂਜੇ ਦੇ ਵੰਡਦੇ ਆ, ਵੰਡਦੇ ਆ।
ਇਹ ਦੇ ਕੇ ਆਇਆ ਬਾਈ ਕੱਲ ਸੰਧਾਰਾ।
ਸਾਡੇ ਨਾਲ ਜਿੱਦਾਂ ਹੁਣ ਸਾਡੇ ਚਾਚੇ ਤਾਏ ਸਾਰੇ ਦੇ ਵੰਡ ਦਿੰਦੇ ਆ, ਜੋ ਵੰਡਦੇ ਫਿਰ ਉਹ ਜਿੱਦਾਂ ਹੁਣ ਅਸੀਂ ਵੰਡਦੇ ਉਹਨਾਂ ਦੇ ਆ ਜਾਂਦੇ ਆ, ਅਲੱਗ ਅਲੱਗ ਫਲੇਵਰ ਚੈੱਕ ਕਰਦੇ ਆ।
ਵੰਡ ਦਿੰਦੇ ਉਹ ਤਾਂ। ਹਾਂ, ਉਹ ਤਾਂ ਹੈ ਉਹ।
ਦੇਖ ਲੈ ਕਿੱਥੋਂ ਬਿਸਕੁਟ ਚੱਲਦੇ ਆ, ਕਿੱਥੇ ਕਿੱਥੇ ਜਾ ਕੇ ਵੰਡੇ ਜਾਂਦੇ ਆ।
ਬਿਸਕੁਟ।
ਬਿਸਕੁਟ ਚਾਹ ਇਹ ਸਵਾਦ ਵੀ ਇਹਨਾਂ ਦਿਨਾਂ ਵਿੱਚ ਲੱਗਦੇ ਆ, ਜਿਹੜੇ ਬਰਸਾਤਾਂ ਵਾਲੇ ਦਿਨ ਵਿੱਚ ਹੁੰਦਾ ਨਾ ਬਿਸਕੁਟ, ਸਵਾਦ ਵੀ ਇਹਨਾਂ ਦਿਨਾਂ ਵਿੱਚ ਲੱਗਦੇ ਆ। ਇਹ ਤਾਂ ਹੁਣ ਥੋੜ੍ਹੇ ਮਹੀਨਾ ਕੁ ਨਾ ਫਿਰ ਨਹੀਂ ਸਵਾਦ ਲੱਗਦੇ ਹੈਗੇ, ਲੈ ਕੇ ਦੇਖ ਲਈ ਫਿਰ ਨਹੀਂ ਸਵਾਦ ਲੱਗਦੇ ਜਿੰਨੇ ਇਹਨਾਂ ਦਿਨਾਂ 'ਚ ਲੱਗਦੇ ਸਵੇਰੇ ਸਵੇਰੇ ਚਾਹ ਨਾਲ ਜਾਂ ਹੋਰ ਦੁਪਹਿਰ ਨੂੰ ਇੱਕ ਦੋ ਕੁ ਵਜੇ। ਚੱਲੇ ਚੱਲੇ ਮੱਲੇ ਚੱਲੀਏ ਆਪਾਂ ਬਾਅਦ ਚੱਲਦੇ ਹਾਂ।
ਚੱਲਦੇ ਆ।
ਧੰਨਵਾਦ ਜੀ ਲਾਈਵ ਵੀਡੀਓ ਦੇਖਣ ਵਾਸਤੇ।